2-3 ਦਿਨਾਂ ਤੋਂ ਨਾ ਇੱਕ ਰੁਝਾਨ ਵੀ ਆਪਾਂ ਹੜ੍ਹਾਂ ਦੇ ਵਿੱਚ ਦੇਖਿਆ ਕਿ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਸ਼ੁਰੂ ਕੀਤਾ ਕਿ ਜਿਨ੍ਹਾਂ ਨੂੰ ਲੋੜ ਸੀ ਨਗਦ ਪੈਸੇ ਵਾਲੀ, ਉਹਨਾਂ ਨੇ ਨਗਦ ਪੈਸਾ ਦੇਣਾ ਸ਼ੁਰੂ ਕੀਤਾ। ਉਹਨਾਂ ਤੋਂ ਬਾਅਦ ਫਿਰ ਇਹ ਕੰਮ ਰਾਜਾ ਵੜਿੰਗ ਹੋਰਾਂ ਨੇ ਸ਼ੁਰੂ ਕੀਤਾ। ਫਿਰ ਕਾਫੀ ਸਾਰੇ ਲੋਕ ਹੋਰ ਵੀ ਸਾਹਮਣੇ ਆਏ, ਕਲਾਕਾਰ ਵੀ ਆਪਣੀ ਆਪਣੀ ਥਾਂ ਤੇ ਕੰਮ ਕਰ ਰਹੇ ਨੇ। ਡਿੰਪੀ ਢਿੱਲੋਂ ਸਾਹਿਬ ਹੋਰਾਂ ਦਾ ਵੀ ਇੱਕ ਮੈਸੇਜ ਕਹਿ ਲਓ ਕਿ ਇੱਕ ਪੋਸਟਰ ਸਾਹਮਣੇ ਆ ਰਿਹਾ ਕਿ ਬਈ ਕਲਾਕਾਰਾਂ ਨੇ ਤੇ ਅਨਾਉਂਸ ਹੀ ਕੀਤਾ, ਤੁਸੀਂ ਪੈਸਾ ਇਕੱਠਾ ਕਰੋ, ਅਸੀਂ ਲਾਵਾਂਗੇ, ਸਾਡੇ ਵਾਲਾ ਲਾਇਆ ਪੈਸਾ ਬੋਲੂਗਾ। ਇਹ ਪੈਸੇ ਨਗਦ ਵਾਲਾ ਹਿਸਾਬ ਕਿਤਾਬ ਕੀ ਹੈ, ਠੀਕ ਹੈ ਜਾਂ ਫਿਰ ਇੱਕ ਦੂਜੇ ਨੂੰ ਦਿਖਾਵਾ ਕਰਕੇ ਤੇ ਮੌਕੇ ਤੇ ਰਾਜਨੀਤੀ ਤੇ ਚੌਕਾ ਮਾਰਨ ਵਾਲਾ ਕੰਮ ਹੋ ਰਿਹਾ ਹੈ?
ਵੇਖੋ, ਇੱਕ ਚੀਜ਼ ਤੇ ਹੈ ਕਿ ਪੈਸਾ ਨਿਕਲ ਰਿਹਾ ਜੇਬਾਂ ਚੋਂ।
ਜੀ।
ਉਹ ਪੈਸਾ ਕਿੱਥੋਂ ਆ ਰਿਹਾ, ਉਹ ਅਗਲੇ ਦੀ ਮੈਨੇਜਮੈਂਟ ਹੈ।
ਹੂੰ।
ਹੁਣ ਤੁਸੀਂ ਗੱਲ ਕੀਤੀ ਹੈ ਕਿ ਰਾਜਾ ਵੜਿੰਗ ਲੱਗੇ ਹੋਏ ਨੇ, ਸੁਖਬੀਰ ਸਿੰਘ ਬਾਦਲ ਲੱਗੇ ਹੋਏ ਨੇ, ਦੋਨੇ ਪ੍ਰਧਾਨ ਨੇ।
ਹੂੰ।
ਉਧਰ ਪ੍ਰਧਾਨ ਸੇਵਕ ਆ ਗਏ ਨੇ
ਜੀ।
ਹਵਾਈ ਜਹਾਜ਼ ਤੇ ਚੜ੍ਹ ਕੇ।
ਹੂੰ।
ਫਿਰ ਇਹ ਤੋਂ ਬਾਅਦ ਜੇ ਆਪਾਂ ਵੇਖੀਏ ਜਨਾਬ ਕਿ ਜਿਹੜੇ ਇੱਥੋਂ ਦੀ ਪਾਰਟੀ ਦੇ ਪ੍ਰਧਾਨ ਨੇ, ਸੱਤਾਧਾਰੀ ਪਾਰਟੀ ਦੇ ਅਮਨ ਅਰੋੜਾ ਜੀ, ਉਹ ਡਿਮਾਂਡ ਕਰ ਰਹੇ ਨੇ।
ਹੂੰ।
ਪ੍ਰਧਾਨ ਸਾਰੇ ਬਿਜ਼ੀ ਚੱਲ ਰਹੇ ਨੇ ਹੁਣ ਰਾਜਾ ਵੜਿੰਗ ਹੋਰੀ ਕੀ ਕਰ ਰਹੇ?
ਜੀ।
ਕਾਂਗਰਸ ਮਤਲਬ ਕਿ ਇਦਾਂ ਚੱਲ ਰਹੀ ਆ ਕਿ ਹੁਣ ਜਿਵੇਂ ਮੰਨ ਲਓ ਸਰਕਾਰ ਤੋਂ ਕੋਈ ਦੂਰ ਰਹਿੰਦੇ ਆ ਲੀਡਰ ਜਿਹੜੇ ਆ ਨਾ, ਥੋੜੇ ਜੇਬ ਬੰਨੀਓਂ ਹੌਲੇ ਹੋ ਜਾਂਦੇ ਆ। ਇਹ ਸੱਚ ਹੈ, ਫੈਕਟ ਹੈ।
ਜੀ। ਹਾਂਜੀ।
ਰਾਜੇ ਵੜਿੰਗ ਦੀ ਮੈਨੇਜਮੈਂਟ ਹੈਗੀ ਆ। ਉਹ ਕੀ ਕਰਦੇ ਆ, ਜਿਸ ਜ਼ਿਲ੍ਹੇ ਦੇ ਵਿੱਚ ਵੀ ਉਹ ਜਾਂਦੇ ਨੇ, ਯਾਨੀ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ, ਉਹ ਆਪਣੇ ਕਾਂਗਰਸੀਆਂ ਤੋਂ ਪੈਸਾ ਇਕੱਠਾ ਕਰਦੇ ਆ।
ਹੂੰ।
ਉਹ ਜ਼ਿਆਦਾ ਤਾਂ ਨਹੀਂ, ਚਲੋ ਲੱਖਾਂ 'ਚ ਬਣਦਾ ਹੈ।
ਜੀ।
ਠੀਕ ਹੈ ਜੀ।
ਹੂੰ।
ਉਹ ਲੱਖਾਂ 'ਚ ਬਣਿਆ ਜਿਹੜਾ ਪੈਸਾ ਹੈ, ਫਿਰ ਉਹ ਜਿੱਥੇ ਜਿੱਥੇ ਜਿੰਨੀ ਜਿੰਨੀ ਕੋਈ ਜ਼ਰੂਰਤ ਤੇ ਜਿੰਨੀ ਕੋਈ ਸਮਰੱਥਾ ਹੁੰਦੀ, ਉਸ ਹਿਸਾਬ ਨਾਲ ਦਿੰਦੇ ਜਾਂਦੇ ਆ।
ਹੂੰ।
ਇਧਰੋਂ ਸੁਖਬੀਰ ਸਿੰਘ ਬਾਦਲ ਨੇ ਤੇ ਉਹ ਜਿਵੇਂ ਬੰਤ ਪ੍ਰਧਾਨ ਵਾਲਾ ਝੋਲਾ ਚੁੱਕ ਲਿਆ, ਤੁਸੀਂ ਦੇਖਦੇ ਹੋ ਨਾ, ਅਸੀਂ ਦੋਨੇ ਭਰਾ ਬਹੁਤ ਦੇਖਦੇ ਹਾਂ ਬੰਤ ਪ੍ਰਧਾਨ ਨੂੰ, ਮੁੰਡਾ ਨਮੋਲਾਂ ਵਾਲਾ।
ਜੀ। ਹੂੰ।
ਤਾਂ ਉਹ ਬੰਤ ਪ੍ਰਧਾਨ ਵਾਲਾ ਝੋਲਾ ਚੱਕ ਲਿਆ ਉਹਨਾਂ ਨੇ ਤਾਂ।
ਜੀ।
ਉਹ ਤਾਂ ਬਈ ਪੈਸੇ ਕੱਢੀ ਜਾਣ ਤੇ ਲੋਕ ਲਈ ਜਾਣ। ਉਹ ਅੱਛਾ ਟਰੋਲਿੰਗ ਵੀ ਹੋਈ, ਕਿਹਾ ਕਿ ਤੇ ਅਕਾਲੀਆਂ ਨੂੰ ਫੜਾ ਜਾਂਦੇ ਆ, ਗੇਮ ਪਾ ਜਾਂਦੇ ਆ।
ਹੂੰ। ਜੀ।
ਉਹਨਾਂ ਨੇ ਆਖਿਆ ਕਿ ਕੋਈ ਗੱਲ ਨਹੀਂ।
ਹੂੰ।
ਅੱਜ ਮੈਂ ਦੁਆਬੇ 'ਚ ਗੱਲ ਕੀਤੀ ਜਿੱਥੇ ਬਾਦਲ ਸਾਹਿਬ ਪੂਰਾ ਇੱਕ ਦਿਨ ਰਹੇ ਨੇ, ਉਹ ਲੋਕ ਵੀ ਕਹਿੰਦੇ ਯਾਰ ਮਤਲਬ ਕਿ ਸੁਖਬੀਰ ਸਿੰਘ ਬਾਦਲ ਤੇ ਕੋਈ ਹੋਰ ਹੀ ਆ, ਇਹ ਪਹਿਲਾਂ ਵਾਲਾ ਤਾਂ ਜਾਪਦਾ ਹੀ ਨਹੀਂ, ਇਹ ਤਾਂ ਮਤਲਬ ਕਿ ਵਰਤਾਈ ਜਾਂਦਾ ਤੇ ਬਸ ਹੱਥ ਜੋੜੀ ਜਾਂਦਾ, ਕੰਮ ਨਾ ਕਰੀ ਜਾਂਦਾ।
ਹੂੰ। ਵੱਖਰੇ ਹੀ ਆ ਗਏ ਜੀ। ਹੂੰ।
ਅੱਜ ਇਹਨਾਂ ਨੇ ਇੱਕ ਚੀਜ਼ ਹੋਰ ਐਲਾਨ ਦਿੱਤੀ।
ਹੂੰ।
ਬੀਤੇ ਦਿਨੀ ਇਹ ਪਤਾ ਲੱਗਾ ਕਿ ਜੀ ਇਹਨਾਂ ਨੇ ਆਰਡਰ ਦਿੱਤਾ ਚੰਗਾ ਫੀਡ ਦਾ। ਫਿਰ ਪਤਾ ਲੱਗਾ ਕਿ ਆ ਜਿਹੜੀਆਂ ਮੱਛਰ ਮਾਰ ਮਸ਼ੀਨਾਂ ਹੁੰਦੀਆਂ ਇਹ, ਵੈਟਰਨਰੀ ਇਲਾਜ ਵਾਸਤੇ ਡਾਕਟਰਾਂ ਦੀਆਂ ਟੀਮਾਂ, ਇਹਨਾਂ ਨੇ ਮਤਲਬ ਕਿ ਸਾਰਾ ਕੁਝ ਤਿਆਰ ਕੀਤਾ।
ਜੀ।
ਉਹਦਾ ਮਤਲਬ ਕੀ ਹੈ ਕਿ ਜੇ ਰਾਜਾ ਵੜਿੰਗ ਹੋਰਾਂ ਦੀ ਸਟ੍ਰੈਟਜੀ ਦੇਖੋਗੇ, ਉਹ ਆਪਦੀ ਜਗ੍ਹਾ ਠੀਕ ਨੇ, ਚਲੋ ਪੈਸੇ ਲਏ, ਨੇਤਾਵਾਂ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਹੁੰਦੀ, ਇਹਨਾਂ ਦੇ ਕੋਲ ਵੱਡੇ ਕਾਰੋਬਾਰੀ ਵੀ ਹੁੰਦੇ ਆ।
ਹੂੰ। ਜੀ। ਹੂੰ। ਬਿਲਕੁਲ।
ਮੈਂ ਅੱਗੇ ਕਹਿੰਦਾ ਸੁਖਬੀਰ ਸਿੰਘ, ਅਸੀਂ ਉੱਥੇ ਬੈਠੇ ਸੀਗੇ ਤੇ ਕਿਤੇ ਗੱਲ ਕਰਦੇ ਸਾਂ, ਤੇ ਇੱਕ ਸੱਜਣ ਬੋਲਿਆ, ਕਹਿੰਦਾ ਵੀ ਕਿਤੇ ਸੁਖਬੀਰ ਸਿੰਘ ਬਾਦਲ ਨਾਲ ਕੋਈ ਮੁਕਾਬਲੇ ਤੇ ਨਾ ਆ ਜੇ।
ਹੂੰ।
ਇਹਨੇ ਦੂਜਿਆਂ ਦੇ ਝੋਲੇ ਖਾਲੀ ਕਰਵਾ ਦਿੰਦੇ ਆ।
ਜੀ ਬਿਲਕੁਲ।
ਉਹ ਤਾਂ ਆਪਾਂ ਨੂੰ ਪਤਾ ਪੈਸਾ ਹੈਗਾ। ਤੇ ਅੱਛਾ, ਇੱਕ ਚੀਜ਼ ਹੋਰ ਹੁੰਦੀ ਹੈ ਕਿ ਇਹਨਾਂ ਦੇ ਬੰਦਿਆਂ ਦੇ ਜਿਹੜੇ ਕਾਰੋਬਾਰੀ ਸਪਾਂਸਰ ਹੁੰਦੇ ਆ, ਮੰਨ ਲਓ ਇੱਕ ਸਰਕਾਰ ਹੈ, ਕਿਸੇ ਦਾ ਕੋਈ ਮੰਨ ਲਓ ਉਹਦਾ ਨਵਾਂ ਬਿਜ਼ਨਸ ਸਟਾਰਟ ਹੋਇਆ, 5 ਸਾਲ ਉਹ ਸਰਕਾਰ 'ਚ ਰਹਿ ਗਿਆ, ਉਹਦਾ ਬਿਜ਼ਨਸ ਦੇਖੋ ਕਿੱਥੇ ਚਲਾ ਗਿਆ।
ਹਾਂਜੀ ਬਿਲਕੁਲ। ਹੂੰ। ਜੀ।
ਤੇ ਸੁਖਬੀਰ ਸਿੰਘ ਬਾਦਲ ਹੋਰੀ ਤੇ 15 ਸਾਲ ਰਾਜ ਕਰ ਗਏ, 97 ਤੋਂ ਲੈ ਕੇ ਹੁਣ ਤੱਕ।
15 ਸਾਲ, ਬਿਲਕੁਲ। ਜੀ।
ਤੇ ਉਹਨਾਂ ਨੇ ਕਿੰਨੇ ਕਾਰੋਬਾਰੀਆਂ ਦੇ ਪੈਰ ਲਵਾਏ ਹੋਣਗੇ?
ਹੂੰ।
ਤੇ ਜੇ ਇੱਕ ਸ਼ਹਿਰ 'ਚੋਂ 5-7 ਹੀ ਛਾਂਟ ਲੈਣ ਸਰ, ਕਿੰਨੇ ਪਿੰਡਾਂ ਦੀ ਸਮੱਸਿਆ ਹੱਲ ਹੋ ਜਾਂਦੀ ਆ।
ਹੁੰਦੀ ਹੈ, ਬਿਲਕੁਲ।
ਤਾਂ ਇਸ ਤਰ੍ਹਾਂ ਕਿ ਇਹ ਮੈਨੇਜਮੈਂਟ ਹੈ ਹਰੇਕ ਦੀ। ਮੈਨੂੰ ਨਹੀਂ ਪਤਾ ਅਕਾਲੀ ਕਿਸ ਤਰ੍ਹਾਂ ਪੈਸਾ ਕਲੈਕਟ ਕਰ ਰਹੇ ਨੇ, ਪਰ ਕਾਂਗਰਸੀ ਇਸ ਤਰ੍ਹਾਂ ਕਰ ਰਹੇ ਨੇ।
ਜੀ।
ਉਹਨਾਂ ਦੇ ਕੋਲ ਵੀ ਕਾਰੋਬਾਰੀ ਅੱਛੇ ਹੈਗੇ ਆ, ਉਹ ਕਾਂਗਰਸ ਨੂੰ ਵੀ ਸਪੋਰਟ ਕਰਨ ਵਾਲੇ ਫਾਈਨੈਂਸ਼ੀਅਲੀ ਬਹੁਤ ਅੱਛੇ ਹੈਗੇ ਆ।
ਹੂੰ।
ਇਨਫੈਕਟ ਜਿਹੜੇ ਤੁਸੀਂ ਕਲਾਕਾਰ ਦੇਖ ਰਹੇ ਹੋ ਵੀ ਕਲਾ, ਅੱਛਾ ਤੁਸੀਂ ਇੱਕ ਡਿੰਪੀ ਢਿੱਲੋਂ ਜੀ ਦਾ ਨਾਮ ਲਿਆ ਕਿ ਉਹਨਾਂ ਨੇ, ਮੈਂ ਨਹੀਂ ਪੋਸਟਰ ਨਹੀਂ ਦੇਖਿਆ, ਕਾਫੀ ਉਹ ਕਮੈਂਟ ਵੀ ਆ ਰਹੇ ਸਨ ਕਿ ਕਲਾਕਾਰਾਂ ਦਾ ਪੈਸਾ ਦਿਖਦਾ ਨਹੀਂ, ਉਹ ਅਨਾਉਂਸ ਕਰਦੇ ਆ।
ਹਾਂਜੀ। ਹੂੰ।
ਪਰ ਮਨਕੀਰਤ ਦਾ ਤਾਂ ਪੈਸਾ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ, ਜੇਰਾ ਚਾਹੀਦਾ ਪੈਸਾ ਦੇਣ ਲਈ ਨਾ, ਪੈਸਾ ਤੇ ਅੰਬਾਨੀ ਕੋਲ ਥੋੜਾ, ਉਹਨੂੰ ਮਤਲਬ ਕਿ ਜੇ ਕਿਸੇ ਤੱਕ ਪਹੁੰਚਾਉਣਾ ਬਹੁਤ ਵੱਡਾ ਜੇਰੇ ਦਾ ਕੰਮ ਹੁੰਦਾ।
ਜੀ। ਹੂੰ। ਵੱਡਾ, ਬਿਲਕੁਲ।
ਮਨਕੀਰਤ ਨੇ ਤੇ ਜਿਹੜੀ ਗੱਲ ਕਹੀ, ਉਹਨੇ ਤਾਂ ਟਰੈਕਟਰ ਟਰੂਕਟਰ ਦੇਣੇ ਵੀ ਸ਼ੁਰੂ ਕਰਤੇ।
ਹਾਂਜੀ ਹਾਂਜੀ ਬਿਲਕੁਲ।
ਹੁਣ ਹੋ ਸਕਦਾ ਕਿ ਉਹਦੇ ਨਾਲ ਵੀ ਸੱਜਣ ਬੇਲੀ ਤਕੜੇ ਆ, ਜਿੰਨੀ ਕੁ ਮੈਨੂੰ ਜਾਣਕਾਰੀ ਆ, ਕਿ ਸ਼ਾਇਦ ਉਹ ਵੀ ਸਪੋਰਟ ਕਰਦੇ ਹੋਣ, ਪਰ ਪਹੁੰਚ ਰਿਹਾ।
ਹੂੰ। ਜੀ।
ਪਰ ਮੈਂ ਕਹਿੰਦਾ ਕਿ ਬਈ ਇਹ ਜੇ ਆ ਰਿਹਾ, ਜਿੰਨੀ ਇਮਦਾਦ ਆ ਰਹੀ ਹੈ ਯਾਰ ਠੀਕ ਹੈ। ਹੁਣ ਰਾਜਨੀਤਿਕ ਬੰਦੇ ਨੇ ਤੇ ਆਪਣਾ ਰਾਜਨੀਤਿਕ ਲਾਹਾ ਲੈਣਾ ਹੀ ਹੈ। ਹੁਣ ਸੁਖਬੀਰ ਸਿੰਘ ਬਾਦਲ ਹੋਰੀ ਇਸ ਮਾਮਲੇ 'ਚ ਲੰਮਾ ਜਾਣਾ ਚਾਹੁੰਦੇ ਆ।
ਹੂੰ।
ਲੰਮਾ ਕਿਉਂ ਜਾਣਾ ਚਾਹੁੰਦੇ ਆ? ਕਿ ਜਦੋਂ ਫਲੱਡ ਚਲਾ ਜਾਏਗਾ, ਉਸ ਤੋਂ ਬਾਅਦ ਜਿਹੜੀਆਂ ਬੁਨਿਆਦੀ ਸਮੱਸਿਆਵਾਂ ਰਹਿਣਗੀਆਂ, ਜਿਸ ਨੂੰ ਸਰਕਾਰ ਹੱਲ ਨਾ ਕਰ ਸਕਦੀ ਹੋਈ, ਤਾਂ ਉਹਦੇ 'ਚ ਉਹ ਜਾਣਗੇ।
ਜੀ।
ਫਿਰ ਇੱਕ ਮੈਸੇਜ ਜਿਹੜਾ ਹੈ ਨਾ, ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਕਲਿੱਕ ਕਰੇ ਕਿ ਯਾਰ ਸਾਡੇ ਤਾਂ ਅਸਲ 'ਚ ਆ ਨੇ, ਦਿੱਲੀ ਵਾਲੇ ਥੋੜੀ ਆ, ਆ ਗਏ।
ਹੂੰ। ਹਾਂਜੀ, ਉਹ ਇਹੋ ਮੌਕਾ ਵੀ ਹੈ ਲੋਕਾਂ ਦੇ ਵਿੱਚ ਵਿਚਰਨ ਦਾ ਤੇ ਲੋਕਾਂ ਦੇ ਮਨਾਂ 'ਚ ਬਹਿਣ ਦਾ ਇੱਕ ਤਰ੍ਹਾਂ ਦਾ।
ਉੱਦਾਂ ਹੀ ਦੂਜੇ ਵੀ ਅਕਾਲੀ ਜਿਹੜੇ ਆ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦੇ ਧੜੇ ਦੇ ਆ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਰੀ। ਵੈਸੇ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਅਕਾਲੀ ਦਲ ਬਹੁਤ ਚਰਚਾ 'ਚ ਰਿਹਾ, ਪਰ ਫਲੱਡ ਨੇ ਕਹਾਣੀ ਬਿਲਕੁਲ ਬਦਲ ਦਿੱਤੀ ਆ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਮਤਲਬ ਕਿ ਕੁਝ ਲੀਡਰ ਜਿਹੜੇ ਆ ਬੜੇ ਲਾਈਮਲਾਈਟ 'ਚ ਆਏ।
ਹੂੰ।
ਰਾਣਾ ਇੰਦਰ ਪ੍ਰਤਾਪ ਤੁਸੀਂ ਦੇਖਿਆ ਨਾ, ਉਹ ਮਤਲਬ ਕਿ ਇੱਦਾਂ ਨਜ਼ਰ ਆਉਂਦਾ ਕਿ ਜਿੱਦਾਂ ਉਹ ਸ਼ਾਇਦ ਰਾਤ ਨੂੰ ਵੀ ਘਰੇ ਨਹੀਂ ਜਾਂਦਾ ਹੋਏਗਾ।
ਜੀ।
ਦੇਖ ਰਿਹਾ ਬੈਂਸ ਨੇ ਤਾਂ ਮਤਲਬ ਕਿ ਤੁਸੀਂ ਦੇਖੋ ਤਾਂ ਨੰਗਲ ਇਲਾਕੇ 'ਚ ਜਾ ਕੇ ਵੀ ਕਮਾਲ ਹੀ ਕੀਤੀ ਪਈ ਹੈ ਜੀ।
ਹੂੰ। ਹਾਂ ਬਿਲਕੁਲ, ਲੋਕਾਂ ਦੇ ਵਿੱਚ ਕਹਿ ਲਓ ਕਿ ਸਾਰਾ ਅਕਸ ਉਹਨਾਂ ਦਾ ਬਦਲ ਗਿਆ ਜੋ ਇੱਕ ਵਾਰੀ ਪਹਿਲਾਂ ਬਣਿਆ ਹੋਇਆ ਸੀ।
ਬਿਲਕੁਲ, ਰਾਤ ਨੂੰ 12-1 ਵਜੇ ਘਰੇ ਆਉਣਾ, 5-6 ਵਜੇ ਫਿਰ ਆਪਦੇ ਹਲਕੇ 'ਚ ਨਿਕਲ ਜਾਣਾ।
ਹੂੰ। ਜੀ ਜੀ।
ਤਾਂ ਕੁਝ ਲੀਡਰ ਠੀਕ ਹੈ ਕਰਤਾ ਆਪਣੀ ਰਾਜਨੀਤੀ ਵਾਸਤੇ ਰਹੇ ਆ, ਪਰ ਉਹਨਾਂ ਨੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾ ਕੇ ਜਗ੍ਹਾ ਬਣਾਈ ਆ।
ਹੂੰ।
ਹੁਣ ਤੁਸੀਂ ਇਹ ਜਗ੍ਹਾ ਦੀ ਗੱਲ ਸੁਣ ਲਓ, ਸੁਖਬੀਰ ਸਿੰਘ ਬਾਦਲ ਉਹ ਨੇਤਾ ਨੇ ਜਿਹੜੇ ਅੱਗੇ ਰੈਂਡਮਲੀ 400-500 ਬੰਦੇ 'ਚ ਨਹੀਂ ਸਨ ਜਾ ਸਕਦੇ।
ਜੀ।
ਕਿਉਂ? ਕਿਉਂਕਿ ਉੱਥੇ ਘੱਟੋ ਘੱਟ 20-50 ਦਾ ਵਿਰੋਧ ਤੈਅ ਸੀ।
ਹੂੰ।
ਅੱਜ ਬਿਲਕੁਲ ਤਸਵੀਰ ਉਲਟ ਹੈ।
ਬਿਲਕੁਲ, ਲੋਕ ਨਾਲ ਨੇ।
ਕਾਂਗਰਸ ਦੀ ਫੁੱਟ ਲੋਕਾਂ ਦੇ ਵਿੱਚ ਨਕਾਰਾਤਮਕ ਮੈਸੇਜ ਦੇ ਰਹੀ ਸੀ, ਪਰ ਇਸ ਬਹਾਨੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਆਪਣੀ ਜਿਹੜੀ ਤਾਲਮੇਲ ਦੀ ਉਹ ਘਾਟ ਸੀਗੀ ਜੋ ਉਹ ਦਿਖਾਉਣੀ ਸ਼ੁਰੂ ਕਰਤੀ।
ਹੂੰ। ਜੀ।
ਠੀਕ ਹੈ ਨਾ ਜੀ? ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਹੜੀ ਵਿਪਤਾ ਹੁੰਦੀ ਉਹਦੇ 'ਚ ਰਾਜਨੀਤੀ ਦੇ ਅਵਸਰ ਵੀ ਹੁੰਦੇ ਆ, ਮੌਕੇ ਹੁੰਦੇ ਆ।
ਹੂੰ।
ਹੁਣ ਅਕਾਲੀਆਂ ਨੇ ਆਪਦੇ ਹਿਸਾਬ ਨਾਲ ਰਣਨੀਤੀ ਬਣਾ ਲਈ ਆ ਕਿ ਬਈ ਆਉਣ ਦਿਓ, ਫਿਰ ਲਾ ਦਿਓ ਦਾਅ ਤੇ ਸਾਰਾ ਕੁਝ, ਕਿਉਂਕਿ ਇਹੀ ਮੌਕਾ ਹੈ ਕਿ ਜਦੋਂ ਤੁਸੀਂ ਆਪਣਿਆਂ 'ਚ ਜਾਣ ਜੋਗੇ ਹੋਵੋਗੇ, ਜਦੋਂ ਤੁਸੀਂ ਜਾ ਕੇ ਕਹੋਗੇ ਕਿ ਬਾਈ ਠੀਕ ਹੈ, ਤੁਸੀਂ ਹਰਾ ਤਾਂ ਯਾਰ ਕੋਈ ਗੱਲ ਨਹੀਂ ਹੈ, ਕੋਈ ਗਿਲਾ ਨਹੀਂ ਹੈ, ਪਰ ਅਸੀਂ ਤੁਹਾਡੇ ਤੁਹਾਡੇ ਨਾਲ ਖਲੋਤੇ ਆ।
ਜੀ ਜੀ ਜੀ। ਬਿਲਕੁਲ। ਹੂੰ। ਹੂੰ। ਬਿਲਕੁਲ, ਆਓ ਤੁਸੀਂ ਕਹਿਣ ਜੋਗੇ ਹੋ ਜਾਓਗੇ।
ਇਹੀ ਚੀਜ਼ ਆ ਸਿੰਘ ਬਾਈ। ਬਾਕੀ ਜਿਹੜਾ ਵੀ ਕਰ ਰਿਹਾ, ਚਾਹੇ ਕੋਈ ਪਾਣੀ ਦੀ ਬੋਤਲ ਵੀ ਭੇਜ ਰਿਹਾ ਨਾ, ਉਹ ਕਾਬਲੇ ਸਲਾਮ ਹੀ ਹੈ ਯਾਰ ਮੇਰੀ ਨਜ਼ਰ ਦੇ ਵਿੱਚ।
ਹੂੰ।
ਮੈਂ ਅੱਜ ਪੋਸਟ ਪਾਈ ਸੀ ਕਿ ਰੁਪਿੰਦਰ ਬਾਈ, ਚੰਦੀ ਹੋਰੀ ਤੇ ਵੀਰਾ ਜੁਗਰਾਜ ਹੋਰੀ, ਕਿੱਦਾਂ ਉਹ ਯਾਰ ਹਾਕੀ ਦੇ ਸਿਤਾਰੇ ਸੀ।
ਹਾਂਜੀ।
ਅੱਜ ਇਤਫਾਕਨ ਉਹ ਤਿੰਨੇ ਸੇਵਾਵਾਂ ਦੇ ਵਿੱਚ ਆ, ਕੋਈ ਪੁਲਿਸ ਦੇ ਵਿੱਚ ਆ, ਕੋਈ ਸਿਵਲ ਪ੍ਰਸ਼ਾਸਨ ਦੇ ਵਿੱਚ ਆ, ਉਹ ਕੰਮ ਕਰ ਰਹੇ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ।
ਹਾਂ, ਬਿਲਕੁਲ। ਹੂੰ। ਜੀ। ਕਿਸੇ ਦਾ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਨਾ, ਜੋ ਜਿਵੇਂ ਵੀ ਕਰ ਰਿਹਾ ਹੈ।
ਮਤਲਬ ਕਿ ਖਿਡਾਰੀ ਹੋਣ, ਆਰਟਿਸਟ ਹੋਣ, ਪੋਲੀਟੀਸ਼ੀਅਨ ਹੋਣ, ਹਾਂ ਜਿਹੜਾ ਇਕੱਲਾ ਰਾਜਨੀਤਿਕ ਟੂਰਿਜ਼ਮ ਕਰਦਾ, ਸੈਰ ਸਪਾਟਾ ਕਰਦਾ ਜਾਂ ਸਿਰਫ ਫੋਟੋ ਪਾਉਣ ਦਾ ਸ਼ੌਂਕ ਆ, ਉਹਨਾਂ ਨੂੰ ਆਪਾਂ ਲਹਿਦਾ ਕਰ ਦਈਏ।
ਹੂੰ। ਹੂੰ। ਜੀ।
ਚਾਹੇ ਉਹ ਰਾਜਨੀਤਿਕ ਭਾਵਨਾ ਨਾਲ ਜਾ ਰਿਹਾ ਹੈ, ਲੋਕਾਂ ਦੇ ਵਿੱਚ ਜਾ ਰਿਹਾ ਹੈ, ਲੋਕਾਂ ਨੂੰ ਕੁਝ ਮਿਲ ਰਿਹਾ ਹੈ, ਲੋਕਾਂ ਦੀ ਹੈਲਪ ਹੋ ਰਹੀ ਹੈ, ਠੀਕ ਹੈ ਨਾ, ਚਾਹੇ ਜੋ ਮਰਜ਼ੀ ਹੈ, ਤਾਂ ਘੱਟੋ ਘੱਟ ਇਹ ਹੈ ਕਿ ਖੜੇ ਪੈਰ ਨਗਦ ਪੰਜ ਤੇ ਪਹੁੰਚ ਰਿਹਾ ਨਾ।
ਹੂੰ। ਜੀ।
ਸਰਕਾਰਾਂ ਦਾ ਕੀ ਹੈ, ਮਾਨ ਸਾਹਿਬ ਜਿਹੜੇ ਪਟਵਾਰੀਆਂ ਨੂੰ ਅਕਸਰ ਨਿੰਦਦੇ ਰਹਿੰਦੇ ਆ, ਹੁਣ ਕਰਨਾ ਕਿਹਨੇ ਆ?
ਹੂੰ। ਹੂੰ।
ਇਹਨਾਂ ਪਟਵਾਰੀਆਂ ਨੇ।
ਇਹਨਾਂ ਨੇ, ਬਿਲਕੁਲ।
ਉਹ ਥੱਲੇ ਜਾਣਗੇ, ਉਹਦੇ ਵਾਸਤੇ ਪਾਣੀ ਉਤਰਨਾ ਚਾਹੀਦਾ, ਉਹ ਫਿਰ ਗਰਾਊਂਡ ਤੇ ਜਾ ਕੇ ਰਿਪੋਰਟ ਤਿਆਰ ਕਰਨਗੇ, ਵੱਖੋ ਵੱਖਰਾ ਨੁਕਸਾਨ ਆਏਗਾ, ਅਸੈਸਮੈਂਟ ਸਾਰੀ ਜਦੋਂ ਲੱਗ ਗਈ, ਰਿਪੋਰਟਾਂ ਉੱਤੇ ਜਾਣਗੀਆਂ, ਪੈਸਾ ਸੈਂਕਸ਼ਨ ਹੋਏਗਾ, ਚੈੱਕ ਬਣੂਗੇ, ਫਿਰ ਉਹ ਡਿਸਟ੍ਰੀਬਿਊਸ਼ਨ ਹੋਣੀ ਆ।
ਹੂੰ। ਜੀ। ਹੂੰ। ਬਿਲਕੁਲ, ਕੰਮ ਸ਼ੁਰੂ ਇੱਥੋਂ ਹੋਣਾ ਥੱਲੇ।
ਲੰਮਾ ਪ੍ਰੋਸੈਸ ਹੈ ਨਾ, ਲੰਮਾ ਪ੍ਰੋਸੈਸ ਹੈ ਉਹ।
ਹੂੰ।
ਇਹ ਨਹੀਂ ਹੈ ਕਿ ਮੋਦੀ ਸਾਹਿਬ ਆ ਕੇ ਇੱਕ ਹਵਾਈ ਯਾਤਰਾ ਕਰ ਗਏ ਤੇ ਨਾਲ ਦੀ ਨਾਲ ਚੈੱਕ ਡਿੱਗਣੇ ਸਟਾਰਟ ਹੋ ਜਾਣਗੇ।
ਜੀ।
ਉਹ ਲੰਮੇ ਪ੍ਰੋਸੀਜਰ ਨੇ ਮੁਆਵਜ਼ੇ ਵਾਲੇ, ਉਹ ਮਹੀਨੇ 'ਚ ਪੂਰੇ ਹੁੰਦੇ ਆ, 2 ਮਹੀਨੇ।
ਬਿਲਕੁਲ ਬਿਲਕੁਲ।
ਅੱਜ ਖੜੇ ਪੈਰ ਜਿੱਥੇ ਪੰਪ ਦੀ ਜ਼ਰੂਰਤ ਹੈ, ਇੰਜਣ ਦੀ ਜ਼ਰੂਰਤ ਹੈ, ਟਰੈਕਟਰ ਦੀ ਜ਼ਰੂਰਤ ਹੈ ਜਾਂ ਖਾਣ ਪੀਣ ਦੀ ਜ਼ਰੂਰਤ ਹੈ, ਉਹ ਜਿਹੜੇ ਹੱਥੋਂ ਵੀ ਆ ਰਿਹਾ ਯਾਰ ਠੀਕ ਹੈ।
ਹੂੰ। ਹਾਂ, ਬਿਲਕੁਲ ਬਿਲਕੁਲ, ਧੰਨ ਭਾਗ ਹੀ ਆ ਉਹ ਤੇ ਸਦਕੇ ਜਾਈਏ ਹਰੇਕ ਬੰਦੇ ਦੇ, ਹਨਾ।
ਬਸ ਮੇਰਾ ਤੇ ਇਹ ਮੰਨਣਾ ਹੈ ਵੀ ਆਪਾਂ ਕੁਝ ਚਿਹਰਿਆਂ ਨੂੰ ਹਾਈਲਾਈਟ ਦੇਖਦੇ ਹਾਂ, ਠੀਕ ਆ, ਉਹਨਾਂ ਦੇ ਚਿਹਰਿਆਂ ਦਾ ਪ੍ਰਭਾਵ ਹੈ।
ਹੂੰ। ਜੀ।
ਅੱਜ ਮਨਕੀਰਤ, ਤੁਸੀਂ ਇੰਸਟਾ ਤੇ ਦੇਖ ਲਓ, ਮਨਕੀਰਤ ਤੋਂ ਬਗੈਰ ਕੋਈ ਰੀਲ ਨਹੀਂ ਚੱਲ ਰਹੀ।
ਰੀਲ ਨਹੀਂ ਹੈ, ਬਿਲਕੁਲ।
ਇਹ ਉਹੀ ਮਨਕੀਰਤ ਆ ਮੂਸੇਵਾਲਾ ਹੱਤਿਆਕਾਂਡ ਤੋਂ ਬਾਅਦ ਜਿਹਦਾ ਨਾਂ ਲੈਣੋਂ ਵੀ ਪੱਤਰਕਾਰ ਡਰਦੇ ਸਨ ਕਿ ਟ੍ਰੋਲਿੰਗ ਬਹੁਤ ਜ਼ਬਰਦਸਤ ਹੋਏਗੀ।
ਹੂੰ ਹੂੰ। ਜੀ। ਹੂੰ।
ਤਾਂ ਅੱਜ ਤੁਸੀਂ ਦੇਖ ਲਓ ਕਿ ਮਨਕੀਰਤ ਦੀ ਛਵੀ ਬਦਲ ਗਈ।
ਬਿਲਕੁਲ।
ਸੋ ਜੇ ਕੋਈ ਕੰਮ ਕਰੇਗਾ ਯਾਰ ਇਹਦੇ ਨਾਲ ਸਹੀ ਹੈ, Sukhbir Singh Badal ਕਰਨਗੇ, ਠੀਕ ਹੈ ਨਾ, ਤਾਂ ਬਈ ਠੀਕ ਹੈ, ਚਾਹੇ ਹੁਣ ਸਰਕਾਰ 'ਚ ਨਹੀਂ ਹੈ, ਜੋ ਕਰਨਗੇ ਉਹਨਾਂ ਦੀ ਛਵੀ ਬਦਲੂਗੀ।
ਹਾਂ, ਸਹੀ ਗੱਲ ਹੈ। ਹੂੰ। ਜੀ।
ਤੁਸੀਂ ਕਰੋਗੇ, ਹਾਂਜੀ, ਆ ਕਿੰਨੇ ਮੁੰਡੇ ਨੇ, ਜੇ ਕੋਈ ਇਕੱਲੀ ਕਿਸ਼ਤੀ ਤੇ ਯਾਰ ਸਵਾਰ ਹੋ ਕੇ ਨਿਕਲ ਪਿਆ ਤੇ ਉਹਨੇ ਇੰਨੇ ਬਚਾ ਲਏ।
ਲੋਕ ਰਿਵਾਰਡ ਦਿੰਦੇ ਨੇ, ਜੋ ਜਿਵੇਂ ਦਾ ਕਰ ਰਿਹਾ ਉਹਦਾ ਮਿਲਦਾ ਹੈ। ਜੀ।
ਕੋਈ ਕਾਰੋਬਾਰੀ, ਉਹ ਦੋ ਬ੍ਰਦਰ ਸੀਗੇ ਇਧਰ ਕਪੂਰਥਲਾ ਵਾਲੀ ਸਾਈਡ, ਉਹਨਾਂ ਨੇ ਕਿੰਨੇ ਬੇੜੇ ਬਣਾਤੇ ਯਾਰ, 60-70 ਬੇੜੇ ਬਣਾਤੇ, ਕਾਰੋਬਾਰ ਬੰਦ ਕਰਤਾ।
ਹਾਂ ਹਾਂ ਹਾਂ, ਉਹ ਉਹਨਾਂ ਨੂੰ ਆਪਾਂ ਕਿਵੇਂ ਉਹਨਾਂ ਤੋਂ ਪਾਸੇ ਹੋ ਸਕਦੇ ਹਾਂ ਨਾ, ਉਹਨਾਂ ਦਾ ਵੀ ਤਾਂ ਕੰਮ ਹੈ।
ਮਤਲਬ ਕਿ ਇਹ ਹੀਰੋ ਨੇ ਯਾਰ, ਇਹ ਹੀਰੋ ਨੇ।
ਜੀ।
ਬੇਸ਼ੱਕ ਕੁਝ ਚਿਹਰੇ ਹਾਈਲਾਈਟ ਜ਼ਿਆਦਾ ਹੁੰਦੇ ਆ, ਕੁਝ ਚਿਹਰੇ ਘੱਟ ਹੁੰਦੇ ਆ, ਪਰ ਮੈਂ ਅੱਗੇ ਕਿਹਾ ਸੀਗਾ, ਮੇਰੀਆਂ ਨਾ ਭਾਵਨਾਵਾਂ ਵੱਖਰੀ ਕਿਸਮ ਦੀਆਂ ਹੁੰਦੀਆਂ। ਕੁਝ ਸਮੇਂ ਤੋਂ ਚਲੋ ਸਾਡੇ 'ਚ ਕੁਝ ਗਲਤ ਲੋਕ ਹੈਗੇ ਵੀ ਆ,
ਹੂੰ।
ਮੈਂ ਉਹਨਾਂ ਚੀਜ਼ਾਂ ਨੂੰ ਕਹਿੰਦਾ ਹੁੰਦਾ ਕਿ ਯਾਰ ਤੁਸੀਂ ਆਪਣੇ ਆਪ ਨੂੰ ਨਾ, ਠੀਕ ਹੈ ਕਿ ਕਈ ਮੌਕਿਆਂ ਤੇ ਹਿੰਸਕ ਹੋ ਜਾਂਦੇ ਆ ਲੋਕ, ਪਰ ਸਾਡੇ ਤੇ ਹਿੰਸਕ ਹੋਣ ਦਾ ਨਾ ਇੱਕ ਠੱਪਾ ਲਾਇਆ ਜਾ ਰਿਹਾ ਸੀਗਾ ਕਿ ਹਿੰਸਕ ਪ੍ਰਵਿਰਤੀ ਦੇ ਲੋਕ ਆ, ਐਂ ਕਰਦੇ ਵਾ ਕਰਦੇ।
ਜੀ। ਹੂੰ।
ਉਸ ਨੈਰੇਟਿਵ ਨੂੰ ਕੁਝ ਸਫਲਤਾਪੂਰਵਕ ਚਲਾਇਆ ਵੀ ਗਿਆ ਸੀ। ਅੱਜ ਇਸ, ਠੀਕ ਆ, ਇਸ ਤਰਾਸਦੀ ਚੋਂ, ਇਸ ਪੀੜ ਚੋਂ ਅਸੀਂ ਬਹੁਤ ਕੁਝ ਮਤਲਬ ਕਹਿ ਲਓ ਕਿ ਨਕਾਰਾਤਮਕ ਖੱਟਿਆ ਹੈ, ਜਿਸ ਨੂੰ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਝੋਲੀ 'ਚ ਪਵੇ।
ਹੂੰ।
ਬਟ ਸਮੂਹਿਕ ਤੌਰ ਤੇ ਤੁਸੀਂ ਵੇਖੋ, ਇਸ ਬਿਪਤਾ ਚੋਂ ਜਿਹੜਾ ਸਾਡਾ ਰਿਪੋਰਟ ਕਾਰਡ ਨਿਕਲਿਆ ਕਿ ਪਦਾਰਥਵਾਦੀ ਯੁੱਗ ਦੇ ਵਿੱਚ ਯਾਰ ਆਪਣੇ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਕੱਢਣ ਵਾਲੇ ਲੋਕ ਦੇਖ ਲਓ ਬਈ ਉਹ ਆ।
ਹੂੰ, ਆ ਬੈਠੇ ਨੇ, ਬਿਲਕੁਲ।
ਠੀਕ ਹੈ ਜੀ, ਭੁੱਖੇ ਨੂੰ ਚਾਹੇ ਉਹ ਕਿਸੇ ਵੀ ਮਜ਼ਹਬ ਦਾ, ਲੰਗਰ ਛਕਾਉਣਾ ਇਹਨਾਂ ਤੋਂ ਦੇਖੋ, ਮਤਲਬ ਕਿ ਇਹਨਾਂ ਦਾ ਪ੍ਰਿੰਸੀਪਲ ਸਿਧਾਂਤ ਦੇਖੋ ਇਹਨਾਂ ਦਾ।
ਹੂੰ। ਜੀ। ਸਿਧਾਂਤ ਹੈ ਜੀ।
ਫਿਰ ਮਤਲਬ ਕਿ ਅੱਜ ਦੇ ਦੌਰ ਦੇ ਵਿੱਚ ਜਦੋਂ ਮਤਲਬ ਕਿ ਸਕੇ ਵੀ ਬਿਰਧ ਆਸ਼ਰਮਾਂ 'ਚ ਆਪਣੇ ਬਜ਼ੁਰਗਾਂ ਨੂੰ ਛੱਡ ਰਹੇ ਆ, ਤਾਂ ਸੱਤ ਬਗਾਨਿਆਂ ਨੂੰ ਵੀ ਗਲ ਨਾਲ ਲਾਇਆ ਜਾ ਰਿਹਾ।
ਹੂੰ।
ਮਤਲਬ ਕਿ ਇਹ ਚੀਜ਼ਾਂ ਸਾਨੂੰ ਬਹੁਤ ਵੱਡਿਆਂ ਕਰ ਰਹੀਆਂ ਨੇ, ਸਾਡੀ ਛਵੀ ਨੂੰ ਵੀ ਤੋੜ ਰਹੀਆਂ ਨੇ, ਜੋ ਸਾਡੇ ਛਵੀ ਦੇ ਖਿਲਾਫ, ਅਕਸ ਦੇ ਖਿਲਾਫ ਨੈਰੇਟਿਵ ਇੱਕ ਬੁਣਿਆ ਗਿਆ ਸੀਗਾ ਜੀ।
ਬਿਲਕੁਲ ਬਿਲਕੁਲ, ਇਹ ਸੋਹਣੀਆਂ ਗੱਲਾਂ।